ਹਾਂਜੀ, ਅਸੀਂ ਪ- ਅ, ਪਾਰਟੀਆਂ ਛੱਡ ਕੇ ਆਏ ਹੋਏ ਹਾਂ, ਸਭ ਕੁਝ ਭੁਲਾ ਕੇ ਅੱਜ ਅਸੀਂ ਪੰਥ ਲਈ ਖੜ੍ਹੇ ਹਾਂ।
ਹੂੰ
ਠੀਕ ਹੈ, ਅਸੀਂ ਕਦੇ ਉਹੀ ਝੰਡੇ ਜਿਹੜੇ ਪਾਰਟੀਆਂ ਦੇ ਖੁਦ ਲਾਏ ਸੀ ਆਪਦੇ ਘਰਾਂ ਦੇ ਉੱਤੇ, ਹਨਾ, ਅੱਜ ਉਹ ਝੰਡੇ ਲਾਹ ਕੇ ਅਸੀਂ ਪੰਥ ਦੇ ਝੰਡੇ ਲਾਏ ਆ।
ਹੂੰ ਹੂੰ
ਸਾਨੂੰ ਅੱਜ ਇਹ ਮਹਿਸੂਸ ਹੋ ਰਿਹਾ ਵੀ ਅਸੀਂ ਆਜ਼ਾਦ ਹਾਂ।
ਸਤਿ ਸ਼੍ਰੀ ਅਕਾਲ ਜੀ। ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਤੇ ਅੱਜ ਆਪਾਂ ਲੋਕ ਸਭਾ ਹਲਕਾ ਫਰੀਦਕੋਟ ਦੀ ਗੱਲ ਕਰਾਂਗੇ, ਜਿੱਥੇ ਕਿ ਵੱਡੇ ਵੱਡੇ ਦਿੱਗਜ ਜਿਹੜੇ ਆਗੂ ਆ ਪਾਰਟੀਆਂ ਦੇ, ਜਿਵੇਂ ਕਰਮਜੀਤ ਅਨਮੋਲ ਆ, ਹੰਸਰਾਜ ਹੰਸ ਆ ਜਾਂ ਹੋਰ ਪਾਰਟੀਆਂ ਦੇ ਆਗੂ ਮੈਦਾਨ ਦੇ ਵਿੱਚ ਆ। ਉੱਥੇ ਆਜ਼ਾਦ ਉਮੀਦਵਾਰ, ਜਿਹਨੂੰ ਆਪਾਂ ਪੰਥਕ ਆਜ਼ਾਦ ਉਮੀਦਵਾਰ ਕਹਿ ਸਕਦੇ ਹਾਂ, ਭਾਈ ਬੇਅੰਤ ਸਿੰਘ, ਉਹਨਾਂ ਦਾ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਮੈਦਾਨ ਦੇ ਵਿੱਚ ਹੈ ਔਰ ਫਰੀਦਕੋਟ ਹਲਕੇ ਦੇ ਲੋਕਾਂ ਦਾ ਰੁਝਾਨ ਵੀ ਜਿਹੜਾ ਲਗਾਤਾਰ ਉਹਨਾਂ ਨਾਲ ਵਧਦਾ ਜਾ ਰਿਹਾ। ਤਾਂ ਸਾਡੇ ਨਾਲ ਨੌਜਵਾਨ ਆਗੂ ਅਮਰਜੀਤ ਬਰਾੜ ਮੌਜੂਦ ਹੈ, ਇਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਹੋਰ ਬਰਾੜ ਸਾਹਿਬ, ਠੀਕ ਠਾਕ ਹੋ?
ਹਾਂ, ਠੀਕ ਠਾਕ ਬਾਈ ਜੀ। ਹੋਰ?
ਤੇ ਬਰਾੜ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹੀ ਹੈ, ਕਿਉਂਕਿ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਵੋਟਾਂ ਪੈ ਰਹੀਆਂ ਹਨਾ, ਤਾਂ ਪਾਰਟੀ ਲੈਵਲ ਫਿਰ ਉੱਪਰ ਛੱਡ ਕੇ ਪਿੱਛੇ ਆ ਚੁੱਕੇ ਹੋ?
ਹਾਂਜੀ ਹਾਂਜੀ, ਅਸੀਂ ਪ- ਅ, ਪਾਰਟੀਆਂ ਛੱਡ ਕੇ ਆਏ ਹੋਏ ਹਾਂ, ਸਭ ਕੁਝ ਭੁਲਾ ਕੇ ਅੱਜ ਅਸੀਂ ਪੰਥ ਲਈ ਖੜ੍ਹੇ ਹਾਂ।
ਹੂੰ
ਠੀਕ ਹੈ, ਅਸੀਂ ਕਦੇ ਉਹੀ ਝੰਡੇ ਜਿਹੜੇ ਪਾਰਟੀਆਂ ਦੇ ਖੁਦ ਲਾਏ ਸੀ ਆਪਦੇ ਘਰਾਂ ਦੇ ਉੱਤੇ, ਹਨਾ, ਅੱਜ ਉਹ ਝੰਡੇ ਲਾਹ ਕੇ ਅਸੀਂ ਪੰਥ ਦੇ ਝੰਡੇ ਲਾਏ ਆ।
ਹੂੰ ਹੂੰ
ਸਾਨੂੰ ਅੱਜ ਇਹ ਮਹਿਸੂਸ ਹੋ ਰਿਹਾ ਵੀ ਅਸੀਂ ਆਜ਼ਾਦ ਹਾਂ।
ਹੂੰ
ਦੇਖੋ, ਕਿਤੇ ਵੀ ਪਾਰਟੀ ਨਾਲ ਕੋਈ ਵੀ ਬੰਦਾ ਸੰਬੰਧ ਰੱਖਦਾ, ਉਹ ਸੁਣ ਵੀ ਸਕਦਾ ਤੁਹਾਡੇ ਪਾਰਟੀ ਨੂੰ ਇੱਦਾਂ ਹੋਇਆ, ਤੁਹਾਡੀ ਪਾਰਟੀ ਨੂੰ ਇੱਦਾਂ, ਹੈ ਨਾ। ਅੱਜ ਅਸੀਂ ਜੇ ਪੰਥ ਨਾਲ ਖੜ੍ਹੇ ਹਾਂ, ਆਜ਼ਾਦ ਹਾਂ ਅਸੀਂ, ਅਸੀਂ ਕਿਸੇ ਦੀ ਗੁਲਾਮੀ 'ਚ ਨਹੀਂ, ਅਸੀਂ ਜੋ ਚਾਹੇ ਅਸੀਂ ਕਰ ਸਕਦੇ ਹਾਂ।
ਤੇ ਬਾਈ ਸਰਬਜੀਤ ਸਿੰਘ ਖਾਲਸਾ ਪਿਛਲੇ ਤਿੰਨ ਕੁ ਹਫ਼ਤਿਆਂ ਦੇ ਵਿੱਚੋਂ ਜਿਹੜੇ ਲੋਕ ਲਹਿਰ ਬਣ ਗਈ, ਤਾਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਤੁਸੀਂ, ਜਿਹੜਾ ਭਾਈ ਸਰਬਜੀਤ ਸਿੰਘ ਦੀ ਕੰਪੇਨ ਇਸ ਵਕਤ ਚੱਲ ਰਹੀ ਪਿੰਡਾਂ 'ਚ?
ਹੂੰ ਦੇਖੋ, ਜਿਹੜੀ ਸਰਬਜੀਤ ਭਾਈ ਦੀ ਸਰਬਜੀਤ ਸਿੰਘ ਦੀ ਚੱਲ ਰਹੀ ਹੈ, ਬੜੀ ਜ਼ੋਰਾਂ ਸ਼ੋਰਾਂ 'ਤੇ ਆ, ਇੱਕ ਤੂਫਾਨ ਵਾਂਗ ਝੁੱਲ ਰਹੀ ਹੈ, ਠੀਕ ਹੈ।
ਹੂੰ
ਅਤੇ ਅਸੀਂ ਇਹ ਕਹਿੰਦੇ ਹਾਂ ਵੀ ਹਰੇਕ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਯਾਰ, ਬਹੁਤ ਵੱਡੀ ਕੁਰਬਾਨੀ ਹੈ, ਸਾਰਿਆਂ ਨੂੰ ਪਤਾ ਹੈ ਨਾ ਜੋ ਬੇਅੰਤ ਸਿੰਘ ਨੇ ਕੌਮ ਦੇ ਲਈ ਕੀਤਾ, ਪੰਥ ਲਈ ਕੀਤਾ, ਹੈ ਨਾ। ਇੱਕ ਜਿਹੜੀ ਪੱਗ ਸਿਰ ਤੋਂ ਲਹਿ ਚੁੱਕੀ ਸੀ, ਉਹਨੂੰ ਸਿਰ ਦੇ ਉੱਤੇ ਪੱਗ ਨੂੰ ਰੱਖਿਆ, ਹੈ ਨਾ। ਸਾਨੂੰ ਭੁੱਲਣਾ ਨਹੀਂ ਚਾਹੀਦਾ, ਠੀਕ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਸ਼ਾਇਦ ਖਡੂਰ ਸਾਹਿਬ ਇਲੈਕਸ਼ਨ ਹੋਏ ਸੀਗੇ, ਉੱਥੋਂ ਬੀਬੀ ਖਾਲੜਾ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀ ਅਤੇ ਉਹਨਾਂ ਲੋਕਾਂ ਨੂੰ ਮਿਹਣਾ ਵੱਜਿਆ ਸੀਗਾ ਪੰਥ ਦਾ, ਹੈ ਨਾ, ਵੀ ਤੁਸੀਂ ਬੀਬੀ ਖਾਲੜਾ ਨੂੰ ਹਰਾਇਆ। ਉਹ ਉਹਨਾਂ ਲੋਕਾਂ ਨੂੰ ਪੰਜ ਸਾਲ ਉਸ ਟਾਈਮ ਦਾ ਇੰਤਜ਼ਾਰ ਕਰਨਾ ਪਿਆ ਵੀ ਆਪਦਾ ਜਿਹੜਾ ਪੰਥ ਦਾ ਮਿਹਣਾ ਸੀ ਉਹਨੂੰ ਲਾਹੁਣ ਲਈ। ਅਤੇ ਮੈਂ ਲੋਕਾਂ ਨੂੰ ਇਹ ਅਪੀਲ ਕਰਦਾ ਯਾਰ ਵੀ ਅੱਜ ਕੋਈ ਆਪਾਂ ਨੂੰ ਮਿਹਣਾ ਨਾ ਮਾਰ ਜੇ ਪੰਥ ਦਾ, ਅਤੇ ਆਪਾਂ ਨੂੰ ਜਾਗਰੂਕ ਹੋਣਾ ਚਾਹੀਦਾ। ਜਿਹੜੇ ਵੋਟ ਕਦੇ ਪਾਉਣ ਵੀ ਨਹੀਂ ਗਏ, ਉਹਨਾਂ ਨੂੰ ਵੀ ਪਾਉਣੀ ਚਾਹੀਦੀ ਆ, ਹੱਕ ਬਣਦਾ ਵੀ ਪਾਓ। ਅੱਜ ਪੰਥ ਨਾਲ ਖੜ੍ਹਨ ਦੀ ਲੋੜ ਆ ਆਪਾਂ ਨੂੰ, ਵੀ ਕੱਲ੍ਹ ਨੂੰ ਇਹ ਮਿਹਣਾ ਨਾ ਵੱਜੇ ਵੀ ਤੁਹਾਡੇ ਪਿੰਡੋਂ ਸਰਬਜੀਤ ਦੀ ਵੋਟ ਜਿਹੜੀ ਘਟੀ ਹੈ। ਆਪਾਂ ਇੱਥੋਂ ਆਪਣੇ ਪਿੰਡੋਂ ਜਿਤਾ ਕੇ ਘੱਲੀਏ ਵੀ ਬਹੁਮਤ ਨਾਲ ਜਿੱਤੇ, ਬਹੁਤ ਭਾਰੀ ਬਹੁਮਤ ਨਾਲ, ਵੀ ਆਪਾਂ ਨੂੰ ਕਦੇ ਮਿਹਣਾ ਨਾ ਵੱਜੇ ਪੰਥ ਦਾ ਵੀ ਯਾਰ ਤੁਸੀਂ ਕਿਸੇ ਗੱਲੋਂ ਘੱਟ ਰਹਿ ਗਏ। ਹਰੇਕ ਬੰਦੇ ਨੂੰ ਆਪਦੀ ਜ਼ਿੰਮੇਵਾਰੀ ਸਮਝ ਕੇ ਘਰਾਂ ਚੋਂ ਨਿਕਲ ਕੇ ਪ੍ਰਚਾਰ ਕਰਨਾ ਚਾਹੀਦਾ। ਜਿੰਨੀਆਂ ਰਿਸ਼ਤੇਦਾਰੀਆਂ, ਜਿੰਨੇ ਹੋਰ ਸਕੇ ਸੰਬੰਧੀ ਹੈ, ਹਰੇਕ ਨੂੰ ਕਹਿਣਾ ਚਾਹੀਦਾ, ਘਰੋਂ ਉੱਠਣਾ ਚਾਹੀਦਾ, ਜਾਣਾ ਚਾਹੀਦਾ ਯਾਰ।
ਤੇ ਕਿਵੇਂ ਦੇਖਦੇ ਹੋ ਪਿੰਡਾਂ ਦਾ ਮਾਹੌਲ ਜਿਹੜਾ ਕਿੱਦਾਂ ਦਾ ਬਣਿਆ ਹੋਇਆ ਹੈ?
ਦੇਖੋ, ਪਿੰਡਾਂ ਦਾ ਮਾਹੌਲ ਬਹੁਤ ਵਧੀਆ ਹੈ ਨਾ, ਲੋਕ ਆਪ ਮੂਹਰੇ ਆ ਰਹੇ ਆ, ਠੀਕ ਹੈ, ਬਿਨਾਂ ਸੱਦੇ ਹੋਏ, ਸੱਦਿਆਂ ਦੀ ਵੈਸੇ ਲੋੜ ਨਹੀਂ ਪੈਂਦੀ, ਲੋਕ ਆਪ ਮੂਹਰੇ ਆ ਰਹੇ ਆ, ਪ੍ਰਚਾਰ ਕਰ ਰਹੇ ਆ, ਘਰਾਂ 'ਚ ਦੱਸ ਰਹੇ ਆ।
ਤੇ ਜਿਵੇਂ ਖ ਖਡੂਰ ਸਾਹਿਬ ਹਲਕੇ ਨੂੰ ਪੰਥਕ ਸੀਟ ਕਿਹਾ ਜਾਂਦਾ ਸੀ ਤੇ ਬਾਕੀ ਬਾਰਾਂ ਸੀਟਾਂ 'ਤੇ ਜਿਹੜਾ ਧਿਆਨ ਨਹੀਂ ਲੋਕਾਂ ਦਾ ਜਾਣ ਦਿੱਤਾ ਜਾਂਦਾ ਸੀਗਾ, ਕਿਵੇਂ ਦੇਖਦੇ ਹੋ ਹੁਣ ਫਰੀਦਕੋਟ ਤਾਂ ਪਹਿਲਾਂ ਵੀ ਪੰਥਕ ਹਲਕਾ ਹੀ ਸੀਗਾ ਤੇ ਹੁਣ ਥੋੜ੍ਹੀ ਜਾਗਰਤੀ ਆਈ ਹੈ, ਇਹਦੇ ਨਾਲ ਕੋਈ ਆਉਣ ਵਾਲੀਆਂ ਜਾਂ ਹੋਰ ਇੱਕ ਦੋ ਸੀਟਾਂ 'ਤੇ ਵੀ ਰੁਝਾਨ ਵੱਧ ਸਕਦਾ?
ਹਾਂ ਹਾਂ ਇਹ ਇਹ ਹਾਂ ਦੇਖੋ, ਜਦੋਂ ਸ਼ੁਰੂਆਤ ਹੋਈ ਸੀ ਇਲੈਕਸ਼ਨਾਂ ਦੀ ਹੈ ਨਾ, ਖਡੂਰ ਸਾਹਿਬ ਦੀ ਜਿਹੜੀ ਸੀਟ ਸੀ ਭਾਈ ਅੰਮ੍ਰਿਤਪਾਲ ਦੇ ਹੈ ਨਾ, ਚਲੋ ਪੰਥਕ ਸੀਟ ਬਣ ਚੁੱਕੀ ਸੀ, ਠੀਕ ਹੈ। ਅਸੀਂ ਅੱਜ ਤੋਂ ਪੰਦਰਾਂ ਵੀਹ ਦਿਨ ਹੈ ਨਾ ਸੋਚਦੇ ਹੁੰਦੇ ਸੀ, ਜਦੋਂ ਭਾਈ ਸਰਬਜੀਤ ਸਿੰਘ ਨੇ ਕਾਗਜ਼ ਭਰੇ ਸੀ, ਵੀ ਯਾਰ ਆਪਾਂ ਨੂੰ ਪ੍ਰਚਾਰ ਕਰਨਾ ਚਾਹੀਦਾ, ਯਾਰ ਆਪਾਂ ਅੱਜ ਤੀਕਰ ਪੰਥ ਲਈ ਕੁਛ ਕਰ ਨਹੀਂ ਸਕੇ ਹੈ ਨਾ, ਅਤੇ ਜੇ ਆਪਾਂ ਅੱਜ ਕੁਛ ਕਰਾਂਗੇ ਹੈ ਨਾ, ਠੀਕ ਹੈ, ਆਪਾਂ ਨੂੰ ਕਰਨ ਦਾ ਹੱਕ ਬਣਦਾ।
ਹੂੰ
ਅਤੇ ਅਸੀਂ ਬਹੁਤ ਸੋਚਦੇ ਹੁੰਦੇ, ਚਲੋ ਪਰਮਾਤਮਾ ਦੀ ਕਿਰਪਾ ਹੋਈ, ਇਹੋ ਜਿਹੀ ਕਲਾ ਬਖਸ਼ੀ ਹੈ ਨਾ, ਅਤੇ ਅੱਜ ਹਰ ਘਰ ਵਿੱਚ ਜਿਹੜੀ ਭਾਈ ਸਰਬਜੀਤ ਦੀ ਗੱਲ ਹੋ ਰਹੀ ਹੈ।
ਮੇਰੇ ਖਿਆਲ 'ਚ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਨੇ ਇੰਟਰਵਿਊ ਦੇ ਵਿੱਚ ਇੱਕ ਦੇ ਵਿੱਚ ਕਿਹਾ ਸੀ ਕਿ ਬੇਸ਼ੱਕ ਕਰਮਜੀਤ ਅਨਮੋਲ ਦੇ ਨਾਲ ਉਹਨਾਂ ਦਾ ਭਾਈਚਾਰਾ, ਜਿਵੇਂ ਵੱਡੇ ਵੱਡੇ ਕਲਾਕਾਰ ਫਿਲਮੀ ਐਕਟਰ ਆ ਰਹੇ ਹਨਾ, ਤਾਂ ਮੇਰੀ ਸਪੋਰਟ ਦੇ ਵਿੱਚ ਕਿਤੇ ਨਾ ਕਿਤੇ ਰਾਗੀ ਢਾਡੀ ਆ ਜਿਹੜੇ ਉਹ ਪਹਿਲਾਂ ਬਹੁਤ ਘੱਟ ਸੀਗੇ, ਤਾਂ ਉਹਨਾਂ ਦੀ ਉਸ ਵੀਡੀਓ ਤੋਂ ਬਾਅਦ ਜਿਹੜਾ ਇਸ ਪਾਸੇ ਜਿਹੜਾ ਸਿੱਖੀ ਦੇ ਜਿਹੜੇ ਰਾਗੀ ਢਾਡੀ ਪ੍ਰਚਾਰਕ ਹੈ ਉਹ ਆਏ ਆ ਇਸ ਪਾਸੇ, ਤਾਂ ਲੋਕ ਵੀ ਉਦੋਂ ਬਾਅਦ ਥੋੜ੍ਹਾ ਜਿਹਾ ਭਾਵੁਕ ਹੋਏ ਆ।
ਹੂੰ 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 ਹਾਂ, ਆਉਣ ਦਾ ਹੱਕ ਵੀ ਬਣਦਾ ਹਰ ਬੰਦੇ ਨੂੰ। ਦੇਖੋ, ਦੇਸ਼ਾਂ ਵਿਦੇਸ਼ਾਂ 'ਚ ਜਿਹੜੇ ਸਾਡੇ ਭਰਾ ਬੈਠੇ ਆ, ਉਹ ਵੀ ਬਹੁਤ ਮਾਣ ਮਹਿਸੂਸ ਕਰਦੇ ਆ ਵੀ ਠੀਕ ਹੈ, ਸਾਨੂੰ ਅੱਜ ਪੰਥ ਦੇ ਨਾਲ ਖੜ੍ਹਨਾ ਚਾਹੀਦਾ ਅਤੇ ਸਪੋਰਟ ਕਰਨੀ ਚਾਹੀਦੀ ਆ।
ਹੂੰ
ਹਾਂ, ਕਲਾਕਾਰ ਉਹ ਆਏ ਆ, ਪਰ ਸ਼ਾਇਦ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਸੀ ਕਲਾਕਾਰਾਂ ਨੂੰ ਆਉਣ ਤੋਂ ਪਹਿਲਾਂ ਵੀ ਭਾਈ ਬੇਅੰਤ ਸਿੰਘ ਦੀ ਕੁਰਬਾਨੀ ਕਿੱਡੀ ਵੱਡੀ ਹੈ ਸਾਡੇ ਲਈ ਹੈ ਨਾ, ਸਿੱਖ ਕੌਮ ਲਈ।
ਹੂੰ
ਪਰ ਉਹਨਾਂ ਦੀਆਂ ਜਿਹੜੀਆਂ ਮੈਨੂੰ ਨਹੀਂ ਲੱਗਦਾ ਵੀ ਜ਼ਮੀਰਾਂ ਜਾਗਦੀਆਂ, ਉਹ ਜ਼ਮੀਰਾਂ ਮਾਰ ਕੇ ਇੱਥੇ ਪਹੁੰਚੇ ਸੀ।
ਹੂੰ ਭਾਵੇਂ ਕਿ ਫਿਲਮਾਂ ਦੇ ਵਿੱਚ ਵੀ ਜ਼ਿਕਰ ਤਾਂ ਅਕਸਰ ਉਹ ਕਰਦੇ ਆ ਹਨਾ, ਜਾਂ ਗਾਣਿਆਂ ਦੇ ਵਿੱਚ ਕਰਦੇ ਆ, ਪਰ ਉਹਨਾਂ ਨੇ ਆਪਣੇ ਭਾਈਚਾਰੇ ਦਾ ਸਾਥ ਦਿੱਤਾ, ਮਤਲਬ ਉਹਨਾਂ ਨੇ ਕੌਮੀ ਜਿਹੜਾ ਸ਼ਹੀਦ ਆ ਉਹਨੂੰ ਕਿਤੇ ਨਾ ਕਿਤੇ ਵਿਸਾਰਿਆ।
ਹਾਂ, ਦੇਖੋ, ਠੀਕ ਹੈ, ਫਿਲਮਾਂ ਦੇ ਵਿੱਚ ਚੱਲਦੀਆਂ ਗੱਲਾਂ ਬਾਤਾਂ ਹੁੰਦੀਆਂ, ਸਾਰਾ ਕੁਝ ਦਿਖਾਇਆ ਜਾਂਦਾ, ਉਹ ਇੱਕ ਨਕਲੀ ਹੈ। ਜੇ ਅੱਜ ਸਾ ਉਹਨਾਂ ਨੂੰ ਮੌਕਾ ਮਿਲਿਆ ਸੀਗਾ ਹੈ ਨਾ ਵੀ ਅਸੀਂ ਜੇ ਸਾਡੇ ਦਰਦ ਹੈਗਾ ਅੰਦਰ ਅਤੇ ਅਸੀਂ ਉਹਨੂੰ ਕਰਨਾ ਚਾਹੁੰਦੇ ਹਾਂ, ਮਹਿਸੂਸ ਹੁੰਦਾ ਸਾਨੂੰ, ਅਤੇ ਅੱਜ ਉਹ ਉਹਨਾਂ ਦਾ ਹੱਕ ਬਣਦਾ ਸੀ ਭਾਈ ਸਰਬਜੀਤ ਦੇ ਹੱਕ 'ਚ ਖੜ੍ਹਨ ਦਾ, ਨਾ ਕਿ ਕਰਮਜੀਤ ਅਨਮੋਲ ਦੇ ਹੱਕ 'ਚ ਖੜ੍ਹਨ ਦਾ।
ਹੂੰ ਹੂੰ ਕਿਉਂਕਿ ਕਿਤੇ ਨਾ ਕਿਤੇ ਫਰੀਦਕੋਟ ਸੀਟ ਨੂੰ ਇਹ ਕਿਹਾ ਜਾਂਦਾ ਸੀ ਕਿ ਇੱਥੇ ਤਾਂ ਕਲਾਕਾਰ ਉੱਠ ਖੜ੍ਹੇ ਹਨਾ, ਤੇ ਵੀ ਇਹ ਤਾਂ ਚੁਟਕਲਿਆਂ ਵਾਲੇ ਕਲਾਕਾਰ ਉੱਠ ਖੜ੍ਹੇ ਜਾਂ ਗਾਣਿਆਂ ਵਾਲੇ, ਪਹਿਲਾਂ ਵੀ ਇੱਥੇ ਇੱਕ ਕਲਾਕਾਰ ਹੀ ਐਮ ਪੀ ਸੀਗਾ, ਤਾਂ ਕਿਤੇ ਨਾ ਕਿਤੇ ਹੁਣ ਲੋਕ ਕਹਿਣ ਲੱਗੇ ਵੀ ਉਹ ਨਕਲੀ ਹੀਰੋ ਸੀ ਤੇ ਸਰਬਜੀਤ ਸਿੰਘ ਖਾਲਸਾ ਜੀ ਇਹ ਅਸਲੀ ਹੀਰੋ ਦੇ ਸਪੁੱਤਰ।
ਹੂੰ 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 ਹਾਂ ਹਾਂ ਹਾਂਜੀ, ਇਹ ਤਾਂ ਗੱਲ ਨਹੀਂ ਲੋਕਾਂ ਨੂੰ ਭੁੱਲਣੀ ਚਾਹੀਦੀ ਹੈ ਨਾ, ਹੀਰੋ ਹੈ ਅਤੇ ਹਮੇਸ਼ਾ ਰਹੂਗਾ।
ਇੱਕ ਦਿਨ ਵੀ ਉਹੀ ਆ ਗਏ ਜੂਨ, ਇੱਕ ਜੂਨ ਨੂੰ ਕਿਵੇਂ ਦੇਖਦੇ ਹੋ?
ਹਾਂ, ਇੱਕ ਜੂਨ ਨੂੰ ਦਰਬਾਰ ਸਾਹਿਬ ਨੂੰ ਘੇਰਾ ਪਿਆ ਸੀਗਾ ਅਤੇ ਗੋਲਾਬਾਰੀ ਹੋਈ ਸੀ ਹੈ ਨਾ, ਪਰ ਨਹੀਂ ਭੁੱਲਣਾ ਚਾਹੀਦਾ ਯਾਰ। ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਮੇਰੀਆਂ ਛੋਟੀਆਂ ਵੱਡੀਆਂ ਭੈਣਾਂ ਜਿੰਨੀਆਂ ਵੀ ਭਰਾ ਹੈ ਨਾ, ਮੇਰੀਆਂ ਮਾਵਾਂ ਹੈ ਨਾ, ਵੀ ਯਾਰ ਆਪਾਂ ਪੰਥ ਦਾ ਮਿਹਣਾ ਨਹੀਂ ਲੈਣਾ ਹੈ ਨਾ, ਵੀ ਅੱਜ ਸਾਨੂੰ ਮੌਕਾ ਮਿਲਿਆ ਯਾਰ ਚਾਲੀ ਸਾਲਾਂ ਬਾਅਦ ਕੁਛ ਪੰਥ ਲਈ ਕਰਨ ਦਾ, ਅਤੇ ਸਾਨੂੰ ਘਰਾਂ 'ਚੋਂ ਨਿਕਲ ਕੇ ਹੈ ਨਾ ਜਾਗਰੂਕ ਕਰਨਾ ਚਾਹੀਦਾ ਅਤੇ ਸਾਨੂੰ ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ।
ਇੱਕ ਪਿੰਡਾਂ ਦੇ ਵਿੱਚ ਪਾ ਕਈ ਪਿੰਡਾਂ ਦੇ ਵਿੱਚ ਬੂਥ ਇਕੱਲੇ ਭਾਈ ਸਾਹਿਬ ਦਾ ਲੱਗਣਾ, ਔਰ ਕੀ ਪਿੰਡਾਂ ਦੇ ਵਿੱਚ ਜਿਹੜੇ ਦੂਜੀਆਂ ਪਾਰਟੀਆਂ ਦੇ ਕੁਝ ਆਗੂ ਹੁੰਦੇ ਆ ਜਿਨ੍ਹਾਂ ਨੂੰ ਮਜਬੂਰੀ ਬਸ ਤੁਰਨਾ ਪੈਂਦਾ ਹਨਾ, ਤਾਂ ਅੰਦਰੋਂ ਉਹਨਾਂ ਦਾ ਕੀ ਰੁਝਾਨ ਆ ਪਿੰਡਾਂ ਦੇ ਵਿੱਚ ਜੇ ਆਪਾਂ ਦੇਖੀਏ ਕੁਝ ਜਿਹੜੇ ਪਾਰਟੀ ਲੈਵਲ ਦੇ ਆਗੂ?
ਦੇਖੋ, ਮੈਂ ਇੱਕ ਇਹ ਗੱਲ ਕਹਿਣਾ ਚਾਹੁੰਦਾ ਹਾਂ, ਸਾਡੇ ਵੱਡੇ ਭਰਾ ਹੋਣਗੇ ਹੈ ਨਾ ਜਿਹੜੇ ਬੂਥ ਲਾਉਣਗੇ ਅੱਡੋ ਅੱਡੀ ਪਾਰਟੀਆਂ, ਬੇਨਤੀ ਕਰਨਾ ਚਾਹੁੰਦਾ ਯਾਰ ਤੁਸੀਂ ਠੀਕ ਹੈ ਲਾਓ, ਅੱਗੇ ਪਿੱਛੇ ਇਲੈਕਸ਼ਨ ਬਹੁਤ ਆਉਂਦੇ ਆ, ਠੀਕ ਹੈ ਅਸੀਂ ਵੀ ਪਾਰਟੀਆਂ 'ਚ ਗਏ ਹਾਂ, ਪਰ ਇੱਕ ਮੌਕਾ ਯਾਰ ਅੱਜ ਅੱਜ ਆਪਾਂ ਇਕੱਠੇ ਹੋ ਕੇ ਵੀ ਆਪਾਂ ਹੋਰ ਕਿਸੇ ਪਾਰਟੀ ਦਾ ਬੂਥ ਨਾ ਲਾਈਏ, ਜੇ ਲਾਈਏ ਤਾਂ ਭਾਈ ਅੰਮ੍ਰਿਤਪਾਲ ਦਾ ਲਾਈਏ, ਸਰਬਜੀਤ ਦਾ ਲਾਈਏ।
ਜੇ ਮੁੱਦੇ ਵੇਖੀਏ, ਮੁੱਦੇ ਐਮਪੀ ਲੈਵਲ ਦੇ ਆਪਾਂ ਜੇ ਮੁੱਦੇ ਵੇਖੀਏ ਤਾਂ ਸੱਤਰ ਸਾਲਾਂ ਤੋਂ ਐਮਪੀ ਬਣਦੇ ਆ ਰਹੇ ਹਨਾ, ਜਦੋਂ ਦਾ ਦੇਸ਼ ਆਜ਼ਾਦ ਹੋਇਆ, ਤਾਂ ਮੁੱਦੇ ਕਿਤੇ ਉੱਥੇ ਹੀ ਖੜੇ ਆ।
ਹੂੰ ਹੂੰ
ਕੀ ਸਰਬਜੀਤ ਸਿੰਘ ਖਾਲਸਾ ਨੂੰ ਮੁੱਦਿਆਂ ਦੇ ਆਧਾਰ ਤੇ ਵੋਟ ਪੈ ਰਹੀ ਹੈ ਜਾਂ ਉਹਨਾਂ ਦੀ ਸ਼ਹੀਦੀ ਨੂੰ ਲੈ ਕੇ ਜਿਹੜੀ ਉਹਨਾਂ ਦੇ ਪਿਤਾ ਜੀ ਦੀ ਸੀ?
ਦੇਖੋ, ਸੱਤਰ ਸਾਲ ਹੋ ਗਏ, ਮੈਨੂੰ ਤਾਂ ਲੱਗਦਾ ਨਹੀਂ ਕੁਛ ਇਹਨਾਂ ਨੇ ਬਦਲਿਆ ਹੋਣਾ ਜਾਂ ਬਦਲ ਸਕਦੇ ਆ ਇਹ, ਠੀਕ ਹੈ।
ਹੂੰ
ਚਲੋ ਆਪਦਾ ਇਹ ਸਵਾਰ ਲੈਂਦੇ ਆ, ਖਤਮ ਹੈ ਕਹਾਣੀ, ਠੀਕ ਹੈ ਯਾਰ। ਸਾਨੂੰ ਜੇ ਅਸੀਂ ਪਾ ਵੀ ਦੇਵਾਂਗੇ ਕੋਈ ਵੱਡੀ ਗੱਲ ਨਹੀਂ, ਬਹੁਤ ਵੱਡੀ ਕੁਰਬਾਨੀ ਆ ਸਾਡੇ ਲਈ, ਤਾਂ ਬਹੁਤ ਛੋਟੀ ਗੱਲ ਆ ਜੇ ਅਸੀਂ ਇੱਕ ਵੋਟ ਪਾਵਾਂਗੇ ਹੈ ਨਾ।
ਹੂੰ
ਉਹ ਵੀ ਤਾਂ ਉਹ ਅੱਜ ਕਿਤੇ ਤਾਂ ਸਾਨੂੰ ਖੁਦ ਜਾਣਾ ਪੈ ਰਿਹਾ ਸੀ, ਅੱਜ ਕਿਤੇ ਉਹ ਖੁਦ ਆ ਕੇ, ਠੀਕ ਹੈ। ਦੇਖੋ, ਸੱਤ ਸਾਲ ਦਾ ਸੀਗਾ ਜਦੋਂ ਭਾਈ ਬੇਅੰਤ ਸਿੰਘ ਨੂੰ ਸ਼ਹੀਦ ਕੀਤਾ ਹੈ ਨਾ, ਅਤੇ ਬਾਰਾਂ ਸਾਲ ਦੀ ਉਮਰ 'ਚ ਉਹਦੀ ਮਾਤਾ ਜੀ ਚਲੇ ਗਏ ਸੀ।
ਹੂੰ
ਦੇਖੋ ਕਿੰਨਿਆਂ ਉਹਨਾਂ ਨੇ ਸੰਤਾਪ ਜਿਹੜਾ ਭੋਗਿਆ।
ਤੇ ਪ੍ਰਚਾਰ ਦੀ ਬਈ ਜੇਕਰ ਗੱਲ ਕਰੀਏ, ਜਿਵੇਂ ਦੂਜੀਆਂ ਪਾਰਟੀਆਂ ਦੇ ਨਾਲ ਉਹਨਾਂ ਨੂੰ ਲੋਕਾਂ ਨੂੰ ਧੱਕੇ ਨਾਲ ਫੋਨ ਕਰ ਕਰਕੇ ਨਾ ਪ੍ਰਚਾਰ ਅੱਗੇ ਚੱਲਦਾ ਸੀ ਪਿੰਡਾਂ ਦੇ ਵਿੱਚ, ਤੇ ਹੁਣ ਭਾਈ ਸਾਹਿਬ ਦਾ ਜਿਹੜਾ ਪ੍ਰਚਾਰ ਹੈ ਲੋਕ ਆਪ ਮੁਹਾਰੇ ਕਰਦੇ ਆ ਆਪਣੇ ਆਪ ਲੈਵਲ ਤੇ।
ਹਾਂ ਬਾਈ ਜੀ, ਇੱਕ ਗੱਲ ਹੋਰ ਵੀ ਆ, ਆਪਾਂ ਦੇਖੀਏ ਅੱਜ ਕੱਲ੍ਹ ਲੋਕਾਂ ਦੇ ਵਿੱਚ ਜਾਗਰੂਕਤਾ ਹੈਗੀ ਆ ਹੈ ਨਾ, ਅਤੇ ਅੱਜ ਲੋਕ ਆਪ ਮੂਹਰੇ ਆ ਰਹੇ ਆ। ਸਾਨੂੰ ਬੜਾ ਮਾਣ ਮਹਿਸੂਸ ਹੁੰਦਾ, ਖੁਸ਼ੀ ਹੁੰਦੀ ਹੈ ਜਦੋਂ ਪਿੰਡ 'ਚ ਏਕਾ ਦੇਖਦੇ ਹਾਂ ਹੈ ਨਾ।
ਹੂੰ
ਠੀਕ ਹੈ, ਦੂਜੀਆਂ ਪਾਰਟੀਆਂ ਦੇ ਲੋਕ ਅੱਜ ਵੀ ਮਜਬੂਰੀ ਆ ਉਹਨਾਂ ਦੀ ਵੀ ਉਹਨਾਂ ਨੂੰ ਤੁਰਨਾ ਪੈਂਦਾ ਪਾਰਟੀਆਂ ਦੇ ਲਈ ਵੋਟਾਂ।
ਹੂੰ
ਉਹਨਾਂ ਦਾ ਜ਼ਮੀਰ ਨਹੀਂ ਕਹਿੰਦਾ ਵੀ ਅਸੀਂ ਠੀਕ ਹੈ ਮੰਗੀਏ ਜਾਂ ਪਾਈਏ, ਵੀ ਜਿੱਥੇ ਭਾਈ ਸਰਬਜੀਤ ਸਿੰਘ, ਭਾਈ ਬੇਅੰਤ ਸਿੰਘ ਦਾ ਜਿਹੜਾ ਸਪੁੱਤਰ ਅੱਜ ਇਲੈਕਸ਼ਨ ਲੜ ਰਿਹਾ, ਮਨ ਉਹਨਾਂ ਦਾ ਵੀ ਅੰਦਰੋਂ ਕਰ ਰਿਹਾ ਵੀ ਅਸੀਂ ਉਹਨਾਂ ਨਾਲ ਇਲੈਕਸ਼ਨ ਸਾਥ ਦੇਈਏ ਅਤੇ ਉਹਨਾਂ ਨੂੰ ਅਸੀਂ ਵੋਟ ਪਾਈਏ, ਪਰ ਉਹ ਕਿਤੇ ਨਾ ਕਿਤੇ ਅੱਜ ਵੀ ਉਹ ਪਾਰਟੀਆਂ ਦੇ ਵਿੱਚ ਬੱਝੇ ਹੋਏ ਆ, ਪਰ ਵੋਟ ਜ਼ਰੂਰ ਪਾਉਣਗੇ ਜਿੱਥੋਂ ਤੱਕ ਮੇਰਾ ਮਨ ਕਹਿੰਦਾ ਬਾਈ ਅੱਜ ਅਸੀਂ।
ਹਾਂ, ਕਿਉਂਕਿ ਆਗੂਆਂ ਨੇ ਕਿਤੇ ਨਾ ਕਿਤੇ ਪਾਰਟੀ ਲੈਵਲ ਤੇ ਕੰਮ ਵੀ ਕਰਵਾਏ ਹੁੰਦੇ ਆ ਪਿੰਡ ਦੇ ਵਿੱਚ, ਤਾਂ ਉਹਨਾਂ ਨੂੰ ਮੁਸ਼ਕਲ ਹੋ ਜਾਂਦੀ ਹੈ।
ਹਾਂ ਯਾਰ, ਬਹੁਤ ਕੁਝ ਦੇਖਣਾ ਪੈਂਦਾ ਉਹਨਾਂ ਨੂੰ। ਹਾਂ ਠੀਕ ਹੈ, ਝੇਪ ਹੁੰਦੀ ਹੈ ਹੈ ਨਾ ਲੀਡਰਾਂ ਦੀ, ਠੀਕ ਹੈ ਉਹਨਾਂ ਨੂੰ ਤੁਰਨਾ ਪੈਂਦਾ, ਵੋਟਾਂ ਮੰਗਣੀਆਂ ਪੈਂਦੀਆਂ ਆਗੂ, ਪਰ ਉਹ ਕਿਤੇ ਨਾ ਕਿਤੇ ਅੰਦਰੋਂ ਮੈਨੂੰ ਲੱਗਦਾ ਵੀ ਹਾਂ ਭਾਈ ਸਰਬਜੀਤ ਦੇ ਨਾਲ ਸਹਿਮਤ ਆ।
ਪਿੰਡਾਂ 'ਚ ਜਾਂਦੇ ਹੋ, ਪਿੰਡ ਦੇ ਵਿੱਚ ਵਿਚਰਦੇ ਹੋ, ਲੋਕ ਤਕਰੀਬਨ ਜਾਣਦੇ ਜਾਂ ਕੋਈ ਕੁਛ ਗੱਲਾਂ ਸਮਝਾਉਣੀਆਂ ਪੈਂਦੀਆਂ ਹਨਾ ਲੋਕਾਂ ਨੂੰ?
ਨਹੀਂ ਜੀ, ਦੇਖੋ ਅਸੀਂ ਹੈ ਨਾ ਡੋਰ ਟੂ ਡੋਰ ਕੀਤਾ, ਬੜੀ ਖੁਸ਼ੀ ਹੋਈ ਜਦੋਂ ਅਸੀਂ ਕਿਸੇ ਨੂੰ ਨਾ ਕਹਿੰਦੇ, ਅਸੀਂ ਜਦੋਂ ਕਹਿੰਦੇ ਸੀ ਭਾਈ ਜੀ ਇੱਕ ਬੇਨਤੀ ਲੈ ਕੇ ਆਏ ਹਾਂ ਅਸੀਂ ਹੈ ਨਾ, ਅਸੀਂ ਕੋਈ ਵੱਡੇ ਨਹੀਂ ਜਾਂ ਸਾਡੇ ਕਹਿਣ ਨਾਲ ਬਾਈ ਜੀ ਵੋਟਾਂ ਨਹੀਂ ਪੈਣੀਆਂ, ਲੋਕਾਂ ਨੂੰ ਆਪ ਪਤਾ।
ਹੂੰ
ਸਾਡਾ ਫਰਜ਼ ਇਹ ਆ ਵੀ ਅਸੀਂ ਚੋਣ ਨਿਸ਼ਾਨ ਬਾਰੇ ਦੱਸਾਂਗੇ, ਹੈ ਨਾ, ਵੀ ਇੰਨਾ ਕੁ ਸਾਡਾ ਫਰਜ਼ ਹੈ ਯਾਰ, ਜਿੰਨੀ ਕੁ ਅਸੀਂ ਸੇਵਾ ਕਰ ਸਕਦੇ ਆਪਦੀ ਤਨੋਂ ਮਨੋਂ ਕਰਾਂਗੇ, ਵੀ ਸਾਡੇ ਕਹਿਣ ਨਾਲ ਕਿਸੇ ਨੇ ਵੋਟ ਨਹੀਂ ਪਾਉਣੀ, ਠੀਕ ਹੈ।
ਹੂੰ ਹੂੰ
ਸਾਡਾ ਠੀਕ ਹੈ ਮਨ ਆ, ਅਸੀਂ ਪ੍ਰਚਾਰ ਕਰ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ, ਪਰ ਲੋਕ ਇੰਨੇ ਕੁ ਖੁਸ਼ ਆ ਯਾਰ ਵੀ ਬਹੁਤ ਖੁਸ਼ੀ ਆ ਉਹਨਾਂ ਨੂੰ ਵੀ ਹਾਂ ਅਸੀਂ ਭਾਈ ਸਰਬਜੀਤ ਦੇ ਨਾਲ ਹੈਗੇ ਹਾਂ, ਅਸੀਂ ਵੋਟਾਂ ਪਾਵਾਂਗੇ। ਪਰ ਉਹ ਕਈ ਵਾਰ ਇੱਦਾਂ ਹੁੰਦਾ ਯਾਰ, ਬਹੁਤ ਹੁੰਦਾ ਵੀ ਸਾਹਮਣੇ ਨਹੀਂ ਆ ਸਕਦੇ ਉਹ, ਪਰ ਅੰਦਰ ਖਾਤੇ ਉਹ ਨਾਲ ਹੈ।
ਹੂੰ ਜਿਵੇਂ ਹੂੰ ਜਿਵੇਂ ਪ੍ਰਚਾਰ ਕਰਦੇ ਪਿੰਡਾਂ ਦੇ ਵਿੱਚ ਅਸੀਂ ਦੇਖਿਆ ਤੇ ਲੋਕ ਇਹੀ ਕਹਿੰਦੇ ਕਿ ਬੇਸ਼ੱਕ ਆਪਾਂ ਪਾਰਟੀਆਂ ਤੋਂ ਹੀ ਆ ਕਿਸੇ ਨਾ ਕਿਸੇ ਪਾਰਟੀ ਤੋਂ, ਤਾਂ ਇਸ ਵਾਰ ਵੋਟ ਜਿਹੜੀ ਪੰਥ ਨੂੰ ਆ, ਪਰ ਪਾਰਟੀ ਲੈਵਲ ਜਿੱਥੇ ਕਿਸੇ ਦਾ ਹੈਗਾ ਆਪਦਾ ਰੱਖੋ, ਉਹਦੇ 'ਚ ਕੋਈ ਉਹ ਹੈ ਨਹੀਂ।
ਹੂੰ ਹਾਂ ਬਾਈ ਜੀ, ਆਪਾਂ ਇਹ ਨਹੀਂ ਕਹਿੰਦੇ ਵੀ ਹਾਂ ਪਾਰਟੀਆਂ ਛੱਡ ਦਿਓ, ਨਹੀਂ ਯਾਰ, ਜਿੱਥੇ ਤੁਸੀਂ ਹੈਗੇ ਠੀਕ ਹੈ, ਪਰ ਐਤਕੀ ਜਿਹੜਾ ਮੌਕਾ ਨਾ ਗਵਾ ਦਿਓ, ਮੁੜ ਕੇ ਹੱਥ ਨਹੀਂ ਆਉਣਾ।
ਤੇ ਕੀ ਅਪੀਲ ਕਰੋਗੇ ਜਿਹੜੇ ਵੋਟਰ ਹੈ ਇੱਥੋਂ ਦੀ?
ਬਾਈ ਜੀ ਮੈਂ ਤਾਂ ਇਹੀ ਅਪੀਲ ਕਰਦਾ, ਘਰ ਦੇ ਬੱਚੇ ਬੱਚੇ ਦੀ ਉੱਨੀ ਸੌ ਉਣਾਨਵੇਂ 'ਚ ਕਹਿੰਦੇ ਇਲੈਕਸ਼ਨ ਹੋਇਆ ਸੀ ਵੀ ਜਿਹੜੀ ਵੀ ਵੋਟ ਪੈਂਦੀ ਸੀ ਉਹ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਦੇ ਖਾਤੇ 'ਚ ਪੈਂਦੀ ਸੀ। ਇਹ ਅਪੀਲ ਮੈਂ ਹੁਣ ਕਰਨੀ ਚਾਹੁੰਦਾ, ਮੇਰੇ ਛੋਟੇ ਵੱਡੇ ਭੈਣ ਭਰਾ, ਮਾਵਾਂ, ਜਿੰਨੇ ਵੀ ਬਜ਼ੁਰਗ ਆ ਭਰਾਵੋ, ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਵੱਧ ਤੋਂ ਵੱਧ ਲੀਡ ਲਵਾ ਕੇ ਜਾਓ ਕਿ ਆਪਾਂ ਪੰਥ ਦਾ ਮਿਹਣਾ ਨਾ ਲੈ ਲਈਏ ਵੀ ਤੁਹਾਡੇ ਪਿੰਡ 'ਚੋਂ ਜਿਹੜੀ ਵੋਟ ਆ ਭਾਈ ਸਰਬਜੀਤ ਦੀ ਘਟੀ ਆ। ਕਿਸੇ ਵੀ ਹਾਲਤ 'ਚ ਭਰਾਵੋ ਵੋਟ ਘਟਣੀ ਨਹੀਂ ਚਾਹੀਦੀ। ਅੱਗੇ ਹੋ ਕੇ ਪ੍ਰਚਾਰ ਕਰੋ ਅਤੇ ਵੱਧ ਤੋਂ ਵੱਧ ਸਾਥ ਦਿਓ ਭਾਈ ਦਾ। ਅਤੇ ਆਪਾਂ ਜਿਹੜਾ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਬਾਈ ਜੀ, ਆਹ ਜਿਹੜੇ ਬੂਥ ਆ ਹੈ ਨਾ ਲਾਉਣੇ ਆ, ਇਹ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਆਪਾਂ ਜਿਹੜੇ ਬੂਥ ਨਾ ਲਾਈਏ ਅਕਾਲੀਆਂ ਕਾਂਗਰਸ ਦੀਆਂ ਨੇ ਹੋਰ ਰਾਜਨੀਤਿਕ ਪਾਰਟੀਆਂ, ਅਤੇ ਆਪਾਂ ਇੱਕ ਬੂਥ ਭਾਈ ਸਰਬਜੀਤ ਸਿੰਘ ਦਾ ਲਾਈਏ। ਬੇਨਤੀ ਕਰਦਾ ਭਰਾਵੋ ਹੱਥ ਜੋੜ ਕੇ, ਅੱਗੇ ਪਿੱਛੇ ਵੋਟਾਂ ਜ਼ਰੂਰ ਆਉਣਗੀਆਂ, ਜੋ ਤੁਹਾਡਾ ਦਿਲ ਕੀਤਾ ਉਹ ਕਰ ਲਿਓ।
ਸੋ ਤੁਸੀਂ ਜਿਵੇਂ ਗੱਲਬਾਤ ਸਾਰੀ ਸੁਣੀ ਹੈ ਕਿ ਪਾਰਟੀ ਲੈਵਲ ਲੋਕ ਛੱਡ ਕੇ ਜਿਹੜੇ ਇਸ ਪਾਸੇ ਆ ਚੁੱਕੇ ਆ ਔਰ ਬਹੁਤੇ ਪਿੰਡਾਂ ਦੇ ਵਿੱਚ ਬੂਥ ਲੱਗਣੇ ਵੀ ਨਹੀਂਗੇ ਭਾਈ ਸਰਬਜੀਤ ਸਿੰਘ ਇਲਾ ਖਾਲਸਾ ਜੀ ਤੋਂ ਇਲਾਵਾ।
ਹੂੰ ਹੂੰ।
ਸੋ ਤੁਹਾਡੇ ਪਿੰਡਾਂ ਦੇ ਵਿੱਚ ਕਿੱਦਾਂ ਦਾ ਮਾਹੌਲ ਚੱਲ ਰਿਹਾ ਜਾਂ ਤੁਹਾਨੂੰ ਕਿਵੇਂ ਲੱਗਦਾ ਫਰੀਦਕੋਟ ਸੀਟ ਦਾ ਜਿਹੜਾ ਮਾਹੌਲ ਹੈ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।